ਦੀਦੀ ਵਿਚਾਰੀ ਰੋਟੀ ਲੈਣ ਚਲ ਗਈ ਹੈ, ਮੈਂ ਆਪੇ ਲੈ ਆਉਣੀ ਸੀ ਰੋਟੀ। ਦੀਦੀ ਕੇ ਅੰਦਰ ਕਿੰਨਾ ਠੰਡਾ ਲੱਗਣ ਡਿਆ ਵਾ ਏਸੀ ਦੇ ਕਰਕੇ। ਸਾਡੇ ਅੰਦਰ ਤੇ ਗਰਮੀ ਬੜੀ ਲੱਗਦੀ ਆ ਤੇ ਇੱਥੇ ਬਹਿ ਕੇ ਤੇ ਇਦਾਂ ਲੱਗਦਾ ਸਿਆਲ ਹੀ ਹੁੰਦਾ ਵਾ। ਦੀਦੀ ਆ ਗਈ ਆ।
ਲੈ ਪਾਮਾ, ਮੈਂ ਕਿਹਾ ਪਹਿਲਾਂ ਨਾ ਖੀਰ ਖਾ ਲੈਨੇ ਆ ਤਾਂ ਰੋਟੀ ਠਹਿਰ ਕੇ ਖਾ ਲੈਨੇ ਆ। ਲੈ ਫੜ।
ਤੇ ਦੀਦੀ, ਮੈਂ ਤੇ ਦਾਲ ਦੂਲ ਬਣਾਈ, ਚੌਲ ਵੀ ਬਣਾਏ ਸੀ ਤੇ।
ਤੇ ਕੋਈ ਗੱਲ ਨਹੀਂ ਆ, ਖਾ ਲੈਨੇ ਆ, ਉਹ ਕਿਹੜਾ ਭੱਜੀ ਚੱਲੇ ਆ।
ਆਹ ਖੀਰ ਤੇ ਸਵੇਰੇ ਸਵਖਤੇ ਮੈਂ ਬਣਾਈ ਤੇ ਮੈਨੂੰ ਤਾਂ ਚੇਤਾ ਭੁੱਲ ਗਿਆ ਖੀਰ ਦਾ ਹੁਣ।
ਤੇ ਮੈਨੂੰ ਤੇ ਚੇਤਾ ਹੈਗਾ ਸੀ ਨਾ, ਮੈਂ ਚੱਲ ਪਈ ਆ ਠੰਡੀ, ਤੈਨੂੰ ਪਤਾ ਖਾਣ ਦਾ ਮਜ਼ਾ ਆਉਂਦਾ ਵਾ ਖੀਰ।
ਆਹ ਨਹੀਂ ਹੈ ਤਾਂ ਸਹੀ ਹੀ।
ਆਹ।
ਤੇ ਮੇਰਾ ਤਾਂ ਮੈਂ ਰੱਖਦਾ ਤੇ ਮੈਂ ਨਾ ਦਾਲ ਚੌਲ ਖਾ ਲਾਂ ਤੇ ਖੀਰ ਫਿਰ ਬਾਅਦ ਚ ਵੇਖੀ ਜਾਊਗੀ। ਇਹ ਖੀਰ ਖਾ ਲੈਣਾ ਫਿਰ ਭੁੱਖ ਮਰ ਜਾਣੀ ਜਿਹੜੀ ਦੋ ਰੋਟੀਆਂ ਦੀ ਲੱਗੀ ਹੈ।
ਉਹ ਨਹੀਂ ਮਰਦੀ ਭੁੱਖ ਕਿਤੇ, ਦੱਸ ਤੂੰ ਕੋਈ ਨਿੱਕੀ ਜਿਹੀ ਆ ਜਿਹਦੀ ਦੱਸ ਭੁੱਖ ਮਰ ਜਾਣੀ ਆ? ਆ ਕੀ ਅੱਧੀ ਕੌਲੀ ਖੀਰ ਦੀ ਨਹੀਂ ਹੈਗੀ।
ਦੀਦੀ, ਦਾਲ ਚੌਲ ਬੜੇ ਚਾਅ ਨਾਲ ਬਣਾਏ ਤੇ ਮੈਂ ਕਿਹਾ ਚੱਲ ਦਾਲ ਚੌਲ ਖਾਣੀ ਆ।
ਉਹ ਕੋਈ ਗੱਲ ਨਹੀਂ, ਦਾਲ ਚੌਲ ਵੀ ਖਾ ਲੈਨੇ ਆ, ਤੂੰ ਖਾ ਇਹਨੂੰ, ਕੋਈ ਗੱਲ ਨਹੀਂ ਆ। ਮੈਂ ਇੰਨੇ ਚਾਅ ਨਾਲ ਪਾ ਕੇ ਲਿਆਈ ਆ, ਤੂੰ ਉਹੀ ਗੱਲ ਦੱਸ ਮੇਰਾ ਮੂਡ ਹੀ ਖਰਾਬ ਕਰਤਾ।
ਦੀਦੀ, ਤੁਸੀਂ ਤਾਂ ਥੋੜੀ ਜਿਹੀ ਖੀਰ ਲਈ ਆ, ਆਹ ਲੈ ਲਓ ਹੋਰ।
ਉਹ ਨਹੀਂ ਨਹੀਂ, ਬੜੀ ਇੰਨੀ ਮੈਂ, ਤੈਨੂੰ ਪਤਾ ਮੇਰੀ ਮੁੜ ਕੇ ਦਾੜ ਪੀੜ ਹੋਣ ਲੱਗ ਪੈਂਦੀ ਆ।
ਆਹ
ਮੈਂ ਤੇ ਐਵੇਂ ਵਿਪਣਾ ਨਹੀਂ ਘਰ, ਮੈਂ ਤੇ ਚਾਓ ਚਾਈ ਲੈ ਆਈ ਪਾ ਕੇ, ਉਹਨੇ ਫਿਰ ਖਾਣ ਨਹੀਂ ਦੇਣੀ ਮੈਨੂੰ।
ਹੈ ਤਾਂ ਸਹੀ ਆ। ਮੈਂ ਹੁਣ ਇੰਨੀ ਖੀਰ ਖਾ ਲੂੰਗੀ ਤੇ ਫਿਰ ਬਾਅਦ 'ਚ ਤੁਹਾਨੂੰ ਪਤਾ ਭੁੱਖ ਚੌਲਾਂ ਦੀ ਮਰ ਜਾਣੀ ਤੇ ਬੜੇ ਚਾਅ ਨਾਲ ਚੌਲ ਬਣਾਏ, ਸਵੇਰ ਨੂੰ ਤਾਂ ਬੇ ਹੋ ਜਾਂਦੇ ਆ। ਤੁਸੀਂ ਆਹ ਲੈ ਲਓ ਖੀਰ ਸਾਰੀ ਤੇ ਮੈਂ ਲਿਆਉਂਦੀ।
ਉਹ ਨਹੀਂ ਨਹੀਂ, ਖਾ ਲਾ ਤੂੰ, ਕੋਈ ਗੱਲ ਨਹੀਂ, ਜੇ ਮੈਨੂੰ ਲੋੜ ਹੋਏਗੀ ਮੈਂ ਹੋਰ ਲੈ ਲਾਂਗੀ, ਹੈਗੀ ਉੱਥੇ ਥੋੜੀ ਜਿਹੀ ਹੋਰ ਪਈ।
ਚਲੋ ਠੀਕ। ਦੀਦੀ, ਉਹਦਾ ਨਾ ਫਰਿੱਜ 'ਚ ਠੰਡੀ ਖੀਰ ਰੱਖ ਕੇ ਫਿਰ ਕਿੰਨਾ ਮਜ਼ਾ ਆਉਂਦਾ ਨਾ ਖਾਣ ਦਾ।
ਆਹੋ ਤੇ ਮੈਂ ਤੈਨੂੰ ਕਹਿਣ ਡਈ ਆ, ਤਾਈਆਂ ਤੇ ਮੈਂ ਲੈ ਕੇ ਆਈ ਆ ਪਾ ਕੇ। ਫਿਰ ਰੋਟੀ ਤੋਂ ਬਾਅਦ ਖਾਣ ਦਾ ਵੀ ਨਾ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਮੈਨੂੰ ਤੇ ਆਪ ਨੂੰ ਹੋਰ ਤਰ੍ਹਾਂ ਹੁੰਦਾ ਮੁੜ ਕੇ। ਰੋਟੀ ਤੋਂ ਬਾਅਦ ਕੋਈ ਚੀਜ਼ ਨਹੀਂ ਖਾਧੀ ਜਾਂਦੀ। ਮੈਂ ਤਾਂ ਤਾਂ ਲੈ ਕੇ ਆਈ, ਮੈਂ ਚੱਲ ਹੁਣ ਖਾ ਲੈਂਦੇ ਆ, ਠੰਡੀ ਠੰਡੀ ਮਜ਼ਾ ਆਉਂਦਾ ਵਾ।
ਹਾਂਜੀ ਹਾਂਜੀ, ਨਹੀਂ ਇਹ ਤੇ ਹੈ।
ਚੱਲ ਖਾ ਲਾ ਫਿਰ, ਬਹੁਤੀਆਂ ਗੱਲਾਂ ਨਾ ਕਰੀ ਜਾ ਹੁਣ।
ਦੀਦੀ, ਖਾ ਲਓ ਤੁਸੀਂ ਵੀ।
ਖਾਣ ਡਈ ਆ ਮੈਂ ਵੀ, ਮੈਨੂੰ ਤਾਂ ਡਰ ਲੱਗਣ ਡਿਆ, ਮੈਂ ਕਿਹਾ ਉਹ ਨਾ ਹੋਏ ਮੇਰੀ ਦਾੜ ਪੀੜ ਹੀ ਨਾ ਛਿੜ ਜੇ ਫੇਰ। ਮੈਂ ਤਾਂ ਕਰਕੇ ਸੋਚ ਸੋਚ ਕੇ ਖਾਣ ਡਈ ਆ।
ਹੂੰ।
ਕੋਈ ਨੀ ਤੂੰ ਖਾ, ਤੇਰੇ ਤੇ ਠੀਕ ਆ।
ਨਹੀਂ, ਖਾ ਲਓ, ਇੰਨੀ ਠੰਡੀ ਨਹੀਂ ਹੈਗੀ।
ਹਾਂ।
ਮਿੱਠੀ ਬਹੁਤ ਆ ਤੇ ਇੰਨੀ ਠੰਡੀ ਨਹੀਂ ਹੈਗੀ ਤੇ ਇੰਨੀ ਨਹੀਂ ਤੁਹਾਨੂੰ ਲੱਗਣੀ, ਕੋਈ ਨਹੀਂ ਖਾ ਲਓ। ਨਾਲੇ ਇੰਨੇ ਦਾੜ ਪੀੜ ਨੂੰ ਕੁੱਖ ਨਹੀਂ ਹੁੰਦਾ। ਇਹ ਥੋੜਾ ਹੁਣ ਦਾੜ ਪੀੜ ਕਰਕੇ ਤੁਸੀਂ ਆਪਣਾ ਸਵਾਦ ਹੀ ਵੱਖਰਾ ਕਰ ਦੇਣਾ।
ਚੱਲ ਕੋਈ ਨੀ। ਆਹੋ ਇਹ ਤੇ ਗੱਲ ਹੈ, ਚੱਲ ਕੋਈ ਨੀ, ਤੂੰ ਕਹਿੰਦੀ ਆ ਤੇ ਖਾ ਲੈਨੀ ਆ। ਵੇਖ ਲਾ ਕਿੰਨੀ ਸਵਾਦ ਈ ਓ।
ਹੂੰ।
ਐਵੇਂ ਨਖਰੇ ਕਰੀ ਜਾਣ ਡਈ ਸੀ ਤੂੰ ਤੇ।
ਮੈਂ ਕਹਿੰਨੀ ਏਦਾਂ ਕਰ, ਉਧਰ ਕਿੱਥੇ ਕੱਲੀ ਸੋਏਂਗੀ, ਕੁੜੀਆਂ ਵੀ ਹੈ ਨੀ ਘਰ, ਤੇ ਤੂੰ ਇੱਥੇ ਹੀ ਸੌਂ ਜਾ ਅੱਜ ਸਾਡੇ ਲਾਗੇ ਹੀ।
ਹੂੰ। ਹਾਂਜੀ।
ਵਿਪਨ ਨੇ ਦੂਜੇ ਬੈੱਡ ਤੇ ਸੌ ਜਾਣਾ ਵਾ, ਨਹੀਂ ਤੇ ਲਾਗੇ ਮੰਜੀ ਡਾਲੂਗਾ।
ਕੋਈ ਨੀ ਦੀਦੀ, ਤੁਹਾਨੂੰ ਫੇਰ ਤੰਗੀ ਹੋਣੀ ਤੇ ਕੋਈ ਗੱਲ ਨਹੀਂ, ਮੈਂ ਉੱਧਰ ਸੌਂ ਜਾਂਦੀ ਹਾਂ।
ਨਹੀਂ, ਤੰਗੀ ਕਾਦੀ ਹੋਣੀ ਆ? ਤੈਨੂੰ ਪਤਾ ਮੈਨੂੰ ਤੇ ਰਾਤ ਉਦਾਂ ਹੀ ਕੱਲੀ ਡਰ ਲੱਗਦਾ ਹਨੇਰੇ 'ਚ, ਤੇ ਇਹਨੇ ਪਤਾ ਨਹੀਂ ਹੁਣ ਕਦੋਂ ਆਉਣਾ ਈ ਓ ਘਰ, ਤੇ ਆਪਾਂ ਦੋਵੇਂ ਭੈਣਾਂ ਇੱਥੇ ਸੌਂ ਜਾਂਦੀਆਂ ਵਾ।
ਹਾਂਜੀ। ਨਹੀਂ, ਹੈ ਤੇ ਇਹੀ ਗੱਲ ਵਾ, ਤੇ ਮੈਂ ਤਾਂ ਉੱਦਾਂ ਦੀਦੀ ਆਪ ਸੋਚਣ ਡਈ, ਇਸ ਕਰਕੇ ਇੱਦਾਂ ਲੱਗਣ ਡਿਆ ਜਿੱਦਾਂ ਸਿਆਲ ਹੁੰਦਾ ਵਾ, ਤੇ ਬੜਾ ਵਧੀਆ ਲੱਗਣ ਡਿਆ ਵਾ ਏਸੀ ਨਾਲ। ਉੱਥੇ ਤਾਂ ਗਰਮੀ ਬੜੀ ਲੱਗਦੀ ਹੈ, ਸ਼ੁਰੂ ਵਾਲਾ ਪੱਖਾ ਲਾਉਂਦੇ ਨਾ, ਉਹ ਵੀ ਬੜਾ ਸੇਕ ਮਾਰਦਾ ਵਾ।
ਤੇ ਮੈਂ ਤਾਂ ਤੈਨੂੰ ਕਹਿੰਨੀ ਹੁੰਨੀ ਆ ਵੀ ਕੰਮ ਕਰਕੇ ਤੇ ਤੂੰ ਇੱਧਰ ਆ ਜਾਇਆ ਕਰ, ਸਗੋਂ ਵਾਹਵਾ ਬੰਦਾ ਇੱਕੋ ਕਮਰੇ 'ਚ ਬਹਿੰਦਾ ਵਾ, ਨਾਲੇ ਬਿੱਲ ਦੀ ਬਚਤ ਹੋ ਜਾਂਦੀ ਆ। ਪਤਾ ਹੀ ਆ ਤੈਨੂੰ ਗਾੜੀ ਹੁਣ ਕਿੰਨੇ ਯੂਨਿਟ ਹੁੰਦੇ ਆ।
ਦੀਦੀ, ਮੈਨੂੰ ਤਾਂ ਨਾ ਨੀਂਦ ਜਿੱਦਾਂ ਝਾਕਾ ਝਾਕਾ ਜਿਹਾ ਨਹੀਂ ਲੱਗਣ ਡਿਆ ਹੁੰਦਾ, ਜਿੱਦਾਂ ਨੀਂਦ ਜਿਹੀ ਆਉਣ ਡਈ ਹੁੰਦੀ ਆ।
ਕੀ ਹੋਇਆ ਵਾ? ਅੱਛਾ।
ਤੇ ਲਿਆਓ ਮੈਂ ਭਾਂਡੇ ਰੱਖ ਆਵਾਂ।
ਨਹੀਂ ਨਹੀਂ, ਤੂੰ ਭਾਂਡੇ ਨਾ ਰੱਖ, ਆਹ ਚਮਚਾ ਇੱਕ ਰਹਿ ਗਿਆ, ਆ ਵੀ ਖਾ ਹੀ ਲੈ, ਆ ਫੜ, ਫਿਰ ਸੌਂ ਜੀ ਭਾਵੇਂ। ਠਹਿਰ ਕੇ ਮੈਂ ਤੈਨੂੰ ਠਾਲ ਦਾਂਗੀ ਤੇ ਫਿਰ ਚੱਲ ਜੀ ਹੈਂ।
ਹਾਂਜੀ ਹਾਂਜੀ।
ਆਹੋ, ਕੋਈ ਗੱਲ ਨਹੀਂ, ਲੈ ਫੜਾ ਦੇ, ਮੈਂ ਰੱਖ ਆਵਾਂਗੀ। ਛੱਡ ਦੇ।
ਦੀਦੀ, ਰੱਖ ਮੈਂ ਭਾਂਡੇ ਆਉਣਾ ਸੀ, ਪਰ ਪਤਾ ਨਹੀਂ ਕਿਉਂ ਇੱਦਾਂ ਨਾ ਜਿੱਦਾਂ ਧੁੰਦਲਾ ਧੁੰਦਲਾ ਜਿਹਾ ਨੀ ਦਿਖਣ ਡਿਆ ਹੁੰਦਾ ਜਿੱਦਾਂ ਅੱਖਾਂ ਦੇ ਗਾੜੀ, ਇੱਦਾਂ ਹੋਣ ਡਿਆ ਮੈਨੂੰ।
ਚੱਲ ਕੋਈ ਗੱਲ ਨਹੀਂ, ਤੂੰ ਪੈ ਜਾ ਲੰਮੇ।
ਜਿੱਦਾਂ ਨਾ ਸਿਰ ਜਿਹਾ ਪਤਾ ਨਹੀਂ ਕਿਉਂ ਘੁੰਮਣ ਡਿਆ ਮੇਰਾ।
ਓਹੋ, ਐਵੇਂ ਵਾਧੂ ਦੀਆਂ ਗੱਲਾਂ ਨਾ ਸੋਚ, ਕੁਛ ਨਹੀਂ ਹੋਇਆ ਹੈਗਾ। ਮੈਨੂੰ ਲੱਗਦਾ ਤੂੰ ਨਾ ਏਸੀ ਥੱਲੇ ਆਈ ਆ ਨਾ ਹੁਣ, ਉਧਰ ਗਰਮੀ 'ਚ ਬੈਠੀ ਦੀ ਸੀ, ਉਹ ਇੱਕਦਮ ਆਈ ਆ ਠੰਡੇ 'ਚ, ਤੇ ਤਾਂ ਕਰਕੇ ਸਰੀਰ ਜਿਹੜਾ ਗਰਮ ਸਰਦ ਹੋਣ ਡੈ ਪਿਆ ਵਾ। ਕੋਈ ਗੱਲ ਨਹੀਂ ਆ, ਪੈ ਜਾ ਲੰਮੇ ਤੂੰ। ਚੱਲ ਪੈ ਜਾ, ਮੈਂ ਭਾਂਡੇ ਸਾਫ਼ ਕਰ ਆਉਣੀ ਆ, ਚੰਗਾ? ਫਿਰ ਮੈਂ ਠਹਿਰ ਕੇ ਠਾਲ ਦਾਂਗੀ, ਫਿਰ ਦਾਲ ਚੌਲ ਖਾ ਲਈ।
ਚਲੋ ਕੋਈ ਨਹੀਂ।
ਪੈ ਜਾ ਲੰਮੇ, ਕਰ ਲਾ ਸਰਾਣਾ ਸਿੱਧਾ। ਚਾਦਰ ਦਵਾਂ?
ਹੂੰ।
ਚਾਦਰ ਦਵਾਂ ਉੱਤੇ ਕੋਈ?
ਨਹੀਂ ਦੀਦੀ, ਮੈਨੂੰ ਨੀਂਦ ਬੜੀ ਆਉਣ ਡਈ ਆ।
ਚੱਲ ਸੌਂ ਜਾ ਫਿਰ।
ਲੈ, ਇਹ ਤੇ ਸੌਂ ਗਈ ਆ। ਇੱਦਾਂ ਕਰਾਂ, ਹੁਣ ਵਿਪਨ ਨੂੰ ਫੋਨ ਕਰਕੇ ਸੱਦਾਂ। ਉਹ ਵਿਚਾਰਾ ਗਲੀਆਂ ਦੇ ਵਿੱਚ ਤੁਰਿਆ ਫਿਰਨ ਡਿਆ ਹੋਣਾ ਵਾ। ਇਹਨੂੰ ਤਾਂ ਮੈਂ ਬਹਾਨਾ ਮਾਰਤਾ ਸੀ ਕਿ ਉੱਧਰ ਵਾ, ਪਰ ਉੱਧਰ ਥੋੜ੍ਹੀ ਆ, ਬੰਬੀ ਵੱਲ ਕਿੱਥੇ ਗਿਆ ਉਹ। ਚੁੱਕ ਲਾ ਹੁਣ ਮਿੰਟੋ ਮਿੰਟ।
ਹੈਲੋ।
ਹੈਲੋ।
ਹਾਂ ਪੂਜਾ।
ਮੈਂ ਕਿਹਾ ਉਹ ਆ ਜਾਣਾ ਸੀ ਫਿਰ ਤੁਸੀਂ, ਕੰਮ ਹੋ ਗਿਆ ਨਾਲੇ।
ਨਹੀਂ, ਰੋਟੀ ਖਾ ਲਈ ਇਹਨੇ ਪੰਮ ਨੇ?
ਆਹੋ, ਤੇ ਹੋਰ ਖਾ ਲਈ ਹੈ ਤੇ ਤਾਂ ਹੀ ਕਹਿਣ ਡਈ ਆ। ਨਾਲੇ ਮੇਰੀ ਗੱਲ ਸੁਣੋ, ਇਹਨੂੰ ਮੈਂ ਰੋਟੀ 'ਚ ਨਹੀਂ ਦਿੱਤੀ ਹੈਗੀ ਦਵਾਈ, ਇਹ ਨਾ ਖੀਰ ਬਣਾਈ ਦੀ ਸੀ ਇਹਨੇ, ਸਵਾਦ ਤੇ ਤੈਨੂੰ ਪਤਾ ਬਥੇਰੇ ਲਾਉਂਦੀ ਆ ਇਹ, ਚਟਕੇਰੀ ਬਥੇਰੀ ਆ। ਇਹਨੇ ਖੀਰ ਬਣਾ ਕੇ ਰੱਖੀ ਦੀ ਸੀ, ਮੈਂ ਉਹਦਾ ਹੀ ਲਾਹਾ ਲੈ ਲਿਆ ਆ, ਉਹਦੇ ਵਿੱਚ ਹੀ ਪਾ ਕੇ ਇਹਨੂੰ ਦੇਤੀ ਆ।
ਚੱਲ ਵਧੀਆ ਕੀਤਾ ਯਾਰ।
ਆਹੋ।
ਅੱਜ ਤਾਂ ਰੱਬ ਕੋਲੋਂ ਹੋਰ ਕੁਛ ਮੰਗ ਲੈਂਦੀ, ਉਹ ਵੀ ਦੇ ਦੇਣਾ ਸੀ ਤੈਨੂੰ ਰੱਬ ਨੇ।
ਵਾਕਿਆ ਵਿਪਨ, ਗੱਲ ਤੇ ਤੁਹਾਡੀ ਠੀਕ ਆ। ਇਹਨੂੰ ਵੇਖ ਲਓ, ਮੈਂ ਇੱਕੋ ਵਾਰੀ ਕਿਹਾ, ਮੈਂ ਕਿਹਾ ਵੀ ਮੇਰੇ ਕਮਰੇ 'ਚ ਆ ਜਾ ਤੇ ਅਸੀਂ ਉੱਥੇ ਸੌਂ ਜਾਂਦੀਆਂ ਦੋਵੇਂ ਜਣੀਆਂ। ਵਿਪਨ ਨੇ, ਮੈਂ ਕਿਹਾ ਪਤਾ ਨਹੀਂ ਕਦੋਂ ਆਉਣਾ ਵਾ, ਪੈਲੀਆਂ ਨੂੰ ਗਿਆ ਆ। ਤੇ ਪਰ ਇਹ ਹੀ ਉਹ, ਇਹਨੇ ਇੱਕ ਵਾਰੀ ਨਹੀਂ ਬੋਲੀ, ਚੁੱਪ ਕਰਕੇ ਆ ਗਈ ਮੇਰੇ ਨਾਲ ਇੱਧਰ। ਇਹਨੂੰ ਨਹੀਂ ਨਾ ਪਤਾ ਹੈਗਾ, ਅੱਜ ਦਾ ਦਿਨ ਹੀ ਔਖਾ ਚੜ੍ਹਨਾ ਵਾ।
ਤੇ ਗੱਲ ਸੁਣ ਮੇਰੀ, ਇਹਨੂੰ ਵੇਖ ਲੈ ਹਿਲਾ ਹਲੂ ਕੇ ਧਿਆਨ ਨਾਲ, ਕਿਤੇ ਉਹ ਨਾ ਘਿਸਲੀ ਹੋਈ ਹੋਏ।
ਉਹ ਨਹੀਂ ਨਹੀਂ, ਉਹ ਤੁਹਾਨੂੰ ਪਤਾ ਘੇਸਲਾ ਹੋਇਆ ਬੰਦਾ ਤੇ ਵੈਸੇ ਹੀ ਨਹੀਂ ਹਿਲਦਾ ਹੈਗਾ। ਇਹਨੂੰ ਤੇ ਪਤਾ ਹੀ ਨਹੀਂ ਕੱਖ ਵੀ ਹੈਗਾ। ਚੁੱਪ ਕਰਕੇ ਅਰਮਾਨ ਨਾਲ ਸੁੱਤੀ ਆ ਉਹ। ਹੁਣ ਤਾਂ ਮੈਂ ਕਿੰਨੀ ਵਾਰੀ ਹਿਲਾ ਹਿਲਾ ਵੇਖ ਲਿਆ ਆ, ਉਹ ਨਹੀਂ ਹਿਲਦੀ ਹੈਗੀ ਹੁਣ। ਆ ਜਾਓ ਤੁਸੀਂ, ਬਹੁਤੀਆਂ ਗੱਲਾਂ ਨਾ ਕਰੋ, ਟਾਈਮ ਨਾ ਵੇਸਟ ਕਰੋ।
ਥੋੜਾ ਟਾਈਮ ਰੁਕ ਜਾ, ਅਸਰ ਤੇ ਹੋ ਲੈਣ ਦੇ ਚੱਜ ਨਾਲ।
ਉਹ ਅਸਰ ਹੋ ਗਿਆ ਵਾ, ਹੋਰ ਕਿੰਨਾ ਕੁ ਅਸਰ ਕਰਨਾ ਇਹ ਤੇ।
ਚੱਲ ਠੀਕ ਹੈ, ਫਿਰ ਮੈਂ ਆ ਜਾਨਾ ਹੈਂ।
ਆਹੋ, ਆ ਜਾਓ, ਆ ਜਾਓ, ਛੇਤੀ ਆ ਜਾਓ ਗਾਂਹ। ਮਿੰਟੋ ਮਿੰਟ ਆਪਣਾ ਕੰਮ ਨਿਬੇੜੀਏ। ਤੁਹਾਨੂੰ ਪਤਾ ਮੁੜ ਕੇ ਜੇ ਉੱਠ ਗਈ ਨਾ ਤੇ ਇਹਨੇ ਅਲਮਾਰੀ ਨੂੰ ਹੱਥ ਨਹੀਂ ਲਾਉਣ ਦੇਣਾ। ਮੇਰੇ ਲਾਗੇ ਬਹਿ ਕੇ ਮੈਂ ਇਹਦੇ ਗੱਲਾਂ ਕਰਨ ਡਈ ਆ। ਜੇ ਘੇਸਲੀ ਹੋਈ ਹੁੰਦੀ ਤੇ ਹੁਣ ਨੂੰ ਇਹਨੇ ਉੱਠ ਨਹੀਂ ਸੀ ਜਾਣਾ।
ਚੱਲ ਠੀਕ ਹੈ, ਫੋਨ ਕੱਟ ਫਿਰ ਜਲਦੀ।
ਆ ਜਾਓ, ਆ ਜਾਓ, ਛੇਤੀ ਆ ਜਾਓ।
ਓਕੇ।
ਇੱਕ ਤੇ ਨਾ ਇਹ ਵੀ ਗੱਲਾਂ ਦਾ ਕੜਾਹ ਹੀ ਬਣਾਉਣ ਜੋਗਾ ਆ। ਗੱਲਾਂ ਸੁਣ ਲਓ ਜਿੰਨੀਆਂ ਮਰਜ਼ੀ, ਇੰਨਾ ਨਹੀਂ ਪਤਾ ਹੈਗਾ ਵੀ ਮੈਂ ਫਟਾਫਟ ਕੰਮ ਨਿਬੇੜਿਆ ਵਾ ਤੇ ਜਾ ਕੇ ਤੇ ਮਿੰਟੋ ਮਿੰਟ ਬੰਦਾ ਪ੍ਰੂਫ ਆਪਣੇ ਹੱਥ 'ਚ ਕਰਦਾ ਆ। ਪਤਾ ਨਹੀਂ ਇੱਕ ਇਹ ਵੀ ਕੀ ਆ। ਆ ਗਏ ਜੇ?
ਆਹੋ, ਆ ਗਿਆ। ਮੈਨੂੰ ਡਰ ਲੱਗਣ ਡਿਆ, ਸੌਂ ਗਈ ਹੈ ਨਾ ਰੱਜ ਨਾਲ।
ਮੇਰੀ ਗੱਲ ਸੁਣੋ, ਤੁਸੀਂ ਕੀ ਮੈਨੂੰ ਪਾਗਲ ਸਮਝਦੇ ਹੋ ਕਿ ਮੇਰੇ ਮੂੰਹ ਤੇ ਲਿਖਿਆ ਪਾਗਲ ਵਾਂ? ਉਹ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿਤੇ ਹਿੱਲਣ ਡਈ ਆ, ਹਿਲਾ ਕੇ ਵੇਖ ਲਓ ਆਪੇ।
ਪੰਮ, ਪੰਮ,
ਏ ਪੰਮ, ਉੱਠ, ਭਾਜੀ ਤੇਰਾ ਆਇਆ ਈ, ਰੋਟੀ ਪਾ ਕੇ ਦੇ ਦੇ। ਲੈ।
ਇਹ ਤਾਂ ਇਹਦਾ ਮੁਰਦਿਆਂ ਵਾਂਗੂ ਲੰਮੇ ਪਈ ਆ।
ਤੇ ਹੋਰ ਕੀ ਆ, ਆਹ ਵੇਖ ਲਾ। ਆਈ।
ਆਹ ਕੰਮ ਕੀਤਾ ਸਵਾਦ ਦਾ ਤੂੰ, ਮੈਂ ਤੁਹਾਨੂੰ ਦੱਸਾਂ।
ਹੈ ਉਹਨੂੰ ਕੋਈ ਹੋਸ਼?
ਨਹੀਂ, ਅਜੇ ਤੱਕ ਤਾਂ ਕੋਈ ਕੰਮ ਹੀ ਨਹੀਂ ਚੱਜ ਦਾ ਕੀਤਾ। ਆਹ ਕੰਮ ਪਹਿਲੀ ਵਾਰ ਤਾਂ ਕੋਈ ਚੱਜ ਦਾ ਕੰਮ ਹੋਇਆ ਅੱਜ।
ਤੁਸੀਂ ਤੇ ਐਵੇਂ ਮੈਨੂੰ ਪਾਗਲ ਸਮਝਦੇ ਹੋ। ਮੈਂ ਤਾਂ ਤੁਹਾਨੂੰ ਕਿੰਨੇ ਚਿਰ ਦਾ ਕਹਿਣ ਡਈ ਆ ਵੀ ਉਹ ਬੇਹੋਸ਼ ਹੋ ਗਈ ਆ, ਬੇਹੋਸ਼ ਛੱਡ, ਉਹਨੂੰ ਤੇ ਇਹ ਨਹੀਂ ਪਤਾ ਹੈਗਾ ਵੀ ਮੈਂ ਘਰ 'ਚ ਹੈਗੀ ਆ ਕਿ ਨਹੀਂ। ਉਹ ਤੇ ਮੁਰਦਿਆਂ ਵਾਂਗੂ ਪਈ ਆ, ਉਹਨੂੰ ਹੁਣ ਐ ਟਾਈਮ ਜਿੱਥੇ ਮਰਜ਼ੀ ਚੁੱਕ ਕੇ ਲੈ ਜਾਓ ਭਾਵੇਂ।
ਗੱਲਾਂ ਬਾਅਦ ਚ ਕਰ ਲਈ, ਮਿੰਟੋ ਮਿੰਟ ਕੰਮ ਕਰ ਲਈਏ ਆਪਣਾ, ਨਿਬੇੜ ਗਏ ਆਪਣਾ।
ਆਹੋ ਚੱਲ।
ਕਿੱਥੇ ਪੈਰ ਰੱਖਿਆ, ਕਿੱਥੇ ਉਹਨੇ?
ਓਏ ਉਧਰਲੇ ਕਮਰੇ 'ਚ ਜਿਹੜੀ ਅਲਮਾਰੀ ਨਹੀਂ ਜਿਹੜੀ, ਉਹਦੀ ਇਹਨੇ ਚਾਬੀ ਜਿਹੜੀ ਅਲਮਾਰੀ ਉੱਤੇ ਹੀ ਰੱਖ ਛੱਡਦੀ ਆ।
ਆਹੋ।
ਇਹਦਾ ਦਿਮਾਗ ਐਡਾ ਮੋਟਾ ਹੀ ਆ ਵੀ ਬੰਦਾ ਚਾਬੀ ਸਾਂਭ ਕੇ ਰੱਖ ਲੈਂਦਾ ਆ, ਪਰ ਨਾ ਚਾਬੀ ਵੀ ਉੱਤੇ ਰੱਖ ਛੱਡਦੀ ਆ। ਚੱਲ ਆ ਜਾ, ਸਾਡੇ ਵਾਸਤੇ ਤੇ ਸੌਖ ਹੀ ਆ।
ਚੱਲ ਛੇਤੀ ਕਰ।
ਸਾਨੂੰ ਕੀ ਫਾਇਦਾ ਇੰਨੀਆਂ ਗੱਲਾਂ ਕਰਨ ਦਾ।
ਚੱਲ ਚੱਲ, ਮਿੰਟੋ ਮਿੰਟ ਕਰ। ਕੱਢ ਚਾਬੀ ਦੀ, ਕਿੱਥੇ ਆ? ਛੇਤੀ ਕਰ।
ਉਹ ਕੁੰਡੀ ਤੇ ਲਾ ਲਈਏ, ਕੋਈ ਪਤਾ ਥੋੜਾ ਹੁੰਦਾ ਆ ਕਿਸੇ ਦਾ, ਦੱਸ ਹੈਂ। ਇੱਥੇ ਰੱਖੀ ਸੀ ਇਹਨੇ ਚਾਬੀ, ਆ ਵੇਖ ਲਓ, ਇਹਦਾ ਦਿਮਾਗ ਵੇਖ ਲਓ। ਹੈਂ?
ਇਹ ਤਾਂ ਖੁੱਲਾ ਪਿਆ ਵਾ, ਚਾਬੀ ਦੀ ਕੀ ਲੋੜ ਆ?
ਰੱਬ ਸਾਡੇ ਵੱਲ ਆ।
ਛੇਤੀ ਕਰ ਫਿਰ।
ਉੱਡ ਕੇ ਨਾ ਬਹੋ। ਉਹ ਕੁਛ ਨਹੀਂ ਹੋ ਗਿਆ, ਉਹਨੇ ਰਮਾਨ ਨਾਲ ਸੁੱਤੀ ਰਹਿਣਾ, ਉਹ ਨਹੀਂ ਉੱਠਣ ਵਾਲੀ ਹਜੇ। ਐਵੇਂ ਨਾ ਤੁਸੀਂ ਕਾਹਲੀ ਪਾਓ, ਮੈਂ ਲੱਭ ਲੈਣੇ ਆ। ਮੈਨੂੰ ਪਤਾ ਇੱਥੇ ਕੀ ਰੱਖਦੀ ਹੁੰਦੀ ਆ, ਇਹਦਾ ਸਮਾਨ ਅੱਗੇ ਵੀ ਇੱਥੇ ਪਿਆ ਹੁੰਦਾ ਸਾਰਾ। ਆ ਵੇਖ ਲਾ, ਆ ਵੇਖ ਲਾ, ਕਿੱਡੀ ਨੈਸ਼ ਆ, ਬੰਦੇ ਦਾ ਫੋਨ ਹਜੇ ਤੱਕ ਸਾਂਭ ਕੇ ਬੈਠੀ ਓ। ਹੈਂ, ਟੁੱਟ ਗਿਆ, ਨਾ ਵਿੱਚ ਬੈਟਰੀ, ਨਾ ਲੈਣਾ ਨਾ ਦੇਣਾ, ਨਾ ਇਹਦਾ ਢੱਕਣ ਹੀ ਕਿਤੇ ਵਿਚਾਰੇ ਦਾ। ਇਹ ਹੈ ਹੀ ਬੜੀ ਨੈਸ਼ ਜੀ ਆ।
ਦਫਾ ਕਰ, ਜਿਹੜੇ ਕੰਮ ਆਪਾਂ ਆਏ ਉਹ ਕਰ।
ਲੋਕੀ ਏਦਾਂ ਦੀਆਂ ਚੀਜ਼ਾਂ ਜਿਹੜੀਆਂ ਨਾ ਬਾਹਰ ਸੁੱਟ ਦਿੰਦੇ ਆ, ਇਹਨੇ ਬਲਸ਼ਣ ਪੁਣਾ ਘਰੇ ਰੱਖਿਆ ਸਾਰਾ ਕੁਛ ਹੀ।
ਤੂੰ ਹਾਂ ਤੂੰ ਆਪਣਾ ਕੰਮ ਕਰ ਪਹਿਲਾਂ।
ਇਹਦਾ ਵੀ ਨੀ ਕੋਈ ਹਾਲ। ਮੈਨੂੰ ਗੁੱਸਾ ਬੜਾ ਚੜਦਾ ਇਹਦੇ ਤੇ। ਹਾਏ, ਕਿੱਥੇ ਚਲ ਗਏ ਆ?
ਕੀ ਹੋ ਗਿਆ ਤੈਨੂੰ, ਲੱਭਣ ਕਿਉਂ ਡੇ?
ਆ ਫੜਿਓ ਇੱਕ ਮਿੰਟ। ਲੈ, ਆਈ ਹੋ, ਆਹ ਦੋਵਾਂ ਕੁੜੀਆਂ ਦਾ ਆਧਾਰ ਕਾਰਡ, ਆਹ ਲਓ, ਵੱਡੀ ਦਾ ਵੀ। ਹੁਣ ਇਹਦਾ ਤਾਂ ਨਹੀਂ ਨਾ ਚਾਹੀਦਾ?
ਹੁਣ ਬਣੀ ਗੱਲ ਆ।
ਹੈਂ? ਮੇਰੀ ਗੱਲ ਸੁਣੋ, ਇਹਦੀ ਬੈਂਕ ਦੀ ਕਾਪੀ ਆ, ਇਹ ਵੀ ਲੈ ਲਈਏ। ਚੈੱਕ ਕਰਾਵਾਂਗੇ ਭਲਾ ਕਿੰਨੇ ਕੁ ਪੈਸੇ ਜੋੜੇ ਇਹਨੇ। ਕੀ ਪਤਾ ਕਿਹੜੇ ਕਿਹੜੇ ਰਿਸ਼ਤੇਦਾਰ ਕੋਲ ਉਗਰਾਹੀਆਂ ਕਰਦੀ ਫਿਰਦੀ ਆ ਇਹ।
ਆ ਰੱਖ ਵਿੱਚ ਇਹਦੇ।
ਆਹੋ।
ਆ ਫੜਾ ਦਾ ਕਾਪੀ ਇਹਦੀ।
ਆਹ ਕਾਪੀ ਵੀ ਲੈ ਲਾ ਇਹਦੀ। ਆ ਫੜ, ਕਿੱਦਾਂ ਕਾਪੀਆਂ ਸਾਂਭ ਸਾਂਭ ਰੱਖੀਆਂ ਵਾ, ਅਕਲ ਦਾ ਘਾਟਾ ਇਹਨੂੰ। ਆਹ ਵੇਖ ਲਓ, ਓਦਾਂ ਹੀ ਆ।
ਇਹਦਾ ਆਧਾਰ ਕਾਰਡ ਕਿੱਥੇ ਆ?
ਕਿਹਦਾ?
ਇਹਦਾ, ਇਹਦੇ ਤਾਂ।
ਇਹਦਾ ਆਧਾਰ ਕਾਰਡ ਉਦਣ ਕੱਢ ਤੇ ਲਿਆ ਸੀ, ਤੁਹਾਨੂੰ ਫੜਾਇਆ ਨਹੀਂ ਸੀ?
ਓਹੋ, ਚੱਲ ਠੀਕ ਆ।
ਆਹੋ।
ਹਾਏ ਹਾਏ, ਇਹ ਬੰਦ ਵੀ ਨਹੀਂ ਹੁੰਦੀ ਇਹ ਤੇ।
ਕੀ ਮਾਰ ਕੇ। ਚੱਲ ਬਸ ਕਰ।
ਚੱਲ ਹੋ ਗਈ ਬੰਦ। ਹਾਏ ਵਿਪਨ। ਹਾਂ, ਪ੍ਰੂਫ ਤੇ ਵੇਖ ਕੇ ਨਾ ਮੈਨੂੰ ਇੰਨਾ ਸਕੂਨ ਮਿਲਣ ਡਿਆ ਨਾ। ਆਹ ਪ੍ਰੂਫ ਨੀ ਮੈਨੂੰ ਏਦਾਂ ਲੱਗਣ ਡਿਆ ਜਿੱਦਾਂ ਨਾ ਸਾਰੀ ਜਾਇਦਾਦ ਸਾਡੇ ਹੱਥ ਆ ਗਈ ਹੁੰਦੀ ਆ।
ਇਹ ਤੇ ਗੱਲ ਹੈਗੀ ਪੂਜਾ।
ਕਿੰਨੇ ਦਿਨ ਹੋ ਗਏ ਸਾਨੂੰ ਇਹਨਾਂ ਨੂੰ ਤਰਲੇ ਲੈਣ ਡਿਆਂ ਨੂੰ। ਏਡੀ ਚਵਲ ਆ ਨਾ, ਕਿਤੇ ਸਾਨੂੰ ਚੀਜ਼ਾਂ ਨੂੰ ਹੱਥ ਨਹੀਂ ਲਾਉਣ ਦਿੰਦੀ। ਵੇਖ ਲਾ, ਇਹ ਸਾਡੇ ਕੋਲੋਂ ਹੀ ਇਹਨੇ ਠੱਗੀਆਂ ਮਾਰ ਮਾਰ ਕੇ ਤੇ ਇੱਥੇ ਪੈਸੇ ਜਮ੍ਹਾਂ ਕਰਾਏ ਹੋਣੇ ਆ।
ਉਹ ਜੇ ਤੇ ਆ ਬੰਦਾ ਹੁੰਦਾ ਨਾ ਕਿਸੇ ਦਾ, ਉਹਨੇ ਸਾਰਾ ਵੇਚ ਕੇ ਖਾ ਜਾਣਾ। ਆ ਤੇ ਸਾਡੀ ਕਿਸਮਤ ਚੰਗੀ ਹੈ।
ਗੱਲ ਤੁਹਾਡੀ ਸਹੀ ਆ।
ਆਹੋ।
ਵਾਕਿਆ ਇਹਨੇ ਘਰ ਦਾ ਅੱਗੇ ਛੱਡਿਆ ਕੀ ਆ? ਵੇਖਿਆ ਜਾਏ ਤੇ ਨੁਕਸਾਨ ਤੇ ਸਾਰਾ ਇਹਦੇ ਬੰਦੇ ਨੇ ਕੀਤਾ ਨਾ, ਤੇ ਹੁਣ ਇਹ ਵੀ ਨਾਲ ਹੋ ਕੇ ਭੁਗਤੇ ਹਾਂ। ਇਹ ਕਾਹਦੀ ਗੱਲੋਂ ਪੈਲੀਆਂ ਸਾਡੇ ਹਿੱਸੇ ਮੰਗਦੀ ਫਿਰਦੀ ਆ ਇੱਥੋਂ? ਇਹਨੂੰ ਕੋਈ ਹਿੱਸਾ ਹੁੱਸਾ ਨਹੀਂ ਦੇਣਾ ਹੈਗਾ। ਤੁਸੀਂ ਨਾ ਇੱਕ ਦੋ ਦਿਨ ਦੇ ਵਿੱਚ ਵਿੱਚ ਨਾ ਜੇ ਕੋਈ ਪੈਸਾ ਵੀ ਲੱਗਦਾ ਹੋਊਗਾ ਨਾ, ਤੇ ਤਾਂ ਵੀ ਉਹ ਬੰਦੇ ਨੂੰ ਨਾ ਨਾ ਕਰਿਓ। ਉਹ ਜਿੰਨੇ ਪੈਸੇ ਮੰਗੇਗਾ ਨਾ, ਉਹਨੂੰ ਓਨੇ ਹੀ ਦੇ ਦਿਓ ਤੇ ਪੈਲੀ ਸਾਡੇ ਹੱਥ ਹੁਣ ਉਹ ਰਹਿਣੀ ਨਹੀਂ ਚਾਹੀਦੀ।
ਉਹ ਮੇਰੀ ਗੱਲ ਹੋਈ ਆ, ਉਹ ਕਹਿੰਦਾ ਪ੍ਰੂਫ ਲਿਆ ਮਿੰਟੋ ਮਿੰਟ ਹੀ ਤੇ ਆਪਣਾ ਤੇਰਾ ਕੰਮ ਕਰਕੇ ਲਾਂਭੇ ਮਾਰਦੇ ਆ।
ਆਹੋ, ਤੁਸੀਂ ਮਿੰਟੋ ਮਿੰਟ ਉਹਦੇ ਕੋਲ ਕੰਮ ਕਰਾਓ, ਕਿਉਂਕਿ ਇਹਦੇ ਕੋਲ ਮੈਂ ਉਦਣ ਪ੍ਰੂਫ ਮੰਗਿਆ ਸੀ ਨਾ, ਤੇ ਇਹਨੇ ਮੈਨੂੰ ਅੱਗੋਂ ਜਵਾਬ ਪਤਾ ਕੀ ਦਿੱਤਾ ਸੀ? ਕਹਿੰਦੀ, "ਦੀਦੀ, ਹੁਣ ਤੇ ਪੈਨਸ਼ਨ ਵੀ ਲੱਗ ਗਈ ਆ, ਹੁਣ ਅਸੀਂ ਪ੍ਰੂਫ ਕਾਹਦੇ ਵਾਸਤੇ ਦੇਣੇ ਆ?" ਤੇ ਜੇ ਕਿਤੇ ਇਹਨੇ ਅਲਮਾਰੀ ਫੋਲ ਕੇ ਆਪਣੇ ਪ੍ਰੂਫ ਲੱਭ ਲਏ ਨਾ, ਤੇ ਇਹਨੂੰ ਨਾ ਲੱਭੇ, ਤੇ ਇਹਨੇ ਮੇਰੇ ਗਲ ਬੜੀ ਪੈਣਾ ਈ ਓ। ਤੇ ਮੈਂ ਕਹਿੰਦੀ ਆ ਵੀ ਇਹਦੇ ਪਤਾ ਲੱਗਣ ਤੋਂ ਪਹਿਲਾਂ ਪਹਿਲਾਂ ਨਾ ਸਾਰੀ ਚੀਜ਼ ਸਾਡੇ ਹੱਥ 'ਚ ਹੋ ਜਾਵੇ, ਸਾਰੀ ਪੈਲੀ ਸਾਡੇ ਨਾਂ ਚੜ੍ਹ ਜੇ, ਮੁੜ ਕੇ ਜਿੰਨਾ ਮਰਜ਼ੀ ਭੌਂਕੀ ਜਾਵੇ ਭਾਵੇਂ, ਸਾਨੂੰ ਕੋਈ ਫਰਕ ਨਹੀਂ ਪੈਣਾ ਹੈਗਾ।
ਮੈਂ ਤੂੰ ਫਿਕਰ ਨਾ ਕਰ।
ਜਿੱਦਾਂ ਮਰਜ਼ੀ ਹੁੰਦਾ ਰਹੇ।
ਤੂੰ ਮੈਨੂੰ ਪ੍ਰੂਫ ਦੇ, ਮੈਂ ਵੇਖੀਂ ਸਹੀ ਕੰਮ ਕਰਾ ਗਾਂਹ ਹੋਣਾ ਬਸ।
ਆਹੋ, ਇਹਦੇ ਵਿੱਚ ਹੀ ਸਾਂਭ ਲਓ ਮੈਂ ਕਹਿੰਦੀ ਆ। ਵਿਪਨ, ਮੈਨੂੰ ਡਰ ਲੱਗਣ ਡਿਆ ਵਾ, ਉਹ ਜਿਹੜੀਆਂ ਗੋਲੀਆਂ ਦਿੱਤੀਆਂ ਇਹਨੂੰ, ਉਹ ਤੇ ਜ਼ਿਆਦਾ ਤੇਜ਼ ਤੇ ਨਹੀਂ, ਉੱਠ ਜਾਊਗੀ ਨਾ ਸਵੇਰੇ?
ਉਹ ਕੁੱਖ ਨਹੀਂ ਹੁੰਦਾ ਇਹਨੂੰ, ਉੱਠ ਜਾਊਗੀ ਇਹ ਜੀ।
ਆ ਲੈ ਫੜ।
ਆਹੋ, ਬਸ ਘੰਟੇ ਡੇਢ ਤੱਕ ਉੱਠਣ ਵਾਲੀ ਹੈ, ਤੂੰ ਇਹਨੇ ਉੱਠ ਜਾਊਗੀ।
ਤੇ ਮੇਰੀ ਗੱਲ ਸੁਣੋ।
ਬਥੇਰੀ ਤਗੜੀ ਹੈ ਖਾਣ ਨੂੰ ਨਾਲੇ।
ਮੈਂ ਇਹਨੂੰ ਜਿੱਦਾਂ ਕਿਹਾ ਦਾ ਵਾ ਵੀ ਤੁਸੀਂ ਪੈਲੀਆਂ 'ਚ ਹੀ ਹੋ, ਰਾਤ ਨੱਕਾ ਬੰਨਣ ਬੁੰਨਣ ਗਏ ਆ।
ਹਾਂ।
ਤੇ ਤੁਸੀਂ ਏਦਾਂ ਕਰੋ, ਬੰਦੇ ਨਾਲ ਗੱਲ ਕਰਕੇ ਵੇਖੋ, ਮੈਂ ਕਹਿੰਦੀ ਆ ਪ੍ਰੂਫ ਉਹਨੂੰ ਹੁਣੇ ਫੜਾਓ ਜਾ ਕੇ, ਨਹੀਂ ਤੇ।
ਤੂੰ ਵੀ ਸ਼ਦੈਣ ਆ, ਬੰਦੇ ਨਾਲ ਅੱਧੀ ਰਾਤ ਗੱਲ ਕਰਨੀ ਆ? ਉਹ ਸਵੇਰੇ ਮੈਂ ਜਾਊਂਗਾ ਉਹਦੇ ਕੋਲ। ਤੂੰ ਹੁਣ ਕਹਿੰਦੀ ਰਾਤ ਰਾਤ ਹੀ ਸਭ ਕੁਝ ਐਡੀ ਛੇਤੀ ਥੋੜੀ ਹੁੰਦਾ, ਉਹ ਹੌਸਲਾ ਕਰ ਕੁਝ।
ਹੌਸਲਾ ਕਿੱਦਾਂ ਕਰਾਂ ਮੈਂ?
ਹਾਂ।
ਤੁਹਾਨੂੰ ਪਤਾ ਤੇ ਹੈਗਾ ਹੈ, ਇਹ ਤੇ ਪੈਰ ਪੈਰ ਤੇ ਇਹਦੇ ਧਿਆਨ ਰੱਖਦੀ ਹੈ ਚੀਜ਼ਾਂ ਦਾ। ਹੌਸਲਾ
ਕੁਝ ਨਹੀਂ ਹੁੰਦਾ। ਉਹ ਨਹੀਂ ਕੁਝ, ਇਹਨੂੰ ਕੰਮਾਂ ਕੁੰਮਾਂ ਚ ਉਲਝਾਈ ਰੱਖ ਇਹਨੂੰ।
ਮੈਨੂੰ ਤੇ ਡਰ ਲੱਗਣ ਡਿਆ, ਅੰਤਰਾ ਤਰੇਲੀਆਂ ਹੀ ਆਈ ਜਾਣ ਡੀਆਂ ਈ ਓ। ਛੇਤੀ ਕੰਮ ਮੁਕਾ ਦਿਓ ਹੁਣ। ਮੈਂ ਹੁਣ ਤੁਹਾਨੂੰ ਇੱਕ ਗੱਲ ਕਹਿ ਦਿੰਨੀ ਆ, ਵੇਖ ਲਓ, ਜਿੱਦਾਂ ਤੁਸੀਂ ਕਿਹਾ ਮੈਂ ਉਦਾਂ ਹੀ ਕੀਤਾ ਵਾ। ਸਾਰੇ ਪ੍ਰੂਫ ਵੀ ਤੁਹਾਨੂੰ ਕੱਢ ਕੇ ਦੇ ਦਿੱਤੇ ਆ।
ਬਸ।
ਮੇਰੇ ਹੱਥੋਂ ਹੁਣ ਪੈਲੀ ਨਹੀਂ ਜਾਣੀ ਚਾਹੀਦੀ। ਜੇ ਪੈਲੀ ਮੇਰੇ ਹੱਥੋਂ ਨਿਕਲ ਗਈ ਨਾ, ਤੇ ਮੈਂ ਕੋਈ ਖਾ ਕੇ ਮਰ ਜਾਣਾ।
ਉਹ ਤੇਰੀ ਟੈਨਸ਼ਨ ਛੱਡਤੀ ਹੁਣ, ਤੂੰ ਮੇਰੀ ਟੈਨਸ਼ਨ ਨਾ ਲੈ, ਕਿੱਦਾਂ ਕਰਨਾ ਕੰਮ ਇਹ।
ਚਲੋ ਫਿਰ।
ਆਹੋ, ਚੱਲ ਹੁਣ ਸਾਂਭੀਏ ਕੰਮ।
ਬਹਿ ਜਾਓ। ਕਿੱਡਾ ਇਹਨੇ ਸਾਡਾ ਜੀਣਾ ਹਰਾਮ ਕੀਤਾ ਆ। ਰਮਾਨ ਨਾਲ ਆਪ ਏਸੀ ਛੱਡ ਕੇ ਪਈ ਓ, ਸਾਡੇ ਵਰਗੇ ਉੱਥੇ ਅੰਤਰੇ ਗਰਮੀ 'ਚ ਘੈਲ ਹੋ ਚੱਲੇ ਆ।
ਉਹ ਏਡਾ ਵੱਡਾ ਤੇਰਾ ਕੰਮ ਹੋ ਗਿਆ ਨਾ, ਏਸੀ 'ਚ ਪਈ ਆ ਤੇ।
ਆਹੋ, ਇਹ ਵੀ ਗੱਲ ਠੀਕ ਆ। ਤੇ ਮੇਰੀ ਗੱਲ ਸੁਣੋ।
ਹਾਂ।
ਵਿਪਨ, ਐਡੀ ਲੰਮੀ ਰਾਤ ਵਾ, ਮੇਰੇ ਕੋ ਨਹੀਂ ਨਿਕਲਣੀ ਹੈਗੀ। ਮੈਂ ਕਹਿੰਦੀ ਤੁਸੀਂ ਨਾ ਉਹਨੂੰ ਹੁਣੇ ਫੋਨ ਕਰ ਲਓ, ਕਿਤੇ ਨਹੀਂ ਉਹ ਸੌਂ ਗਿਆ ਹੋਊਗਾ। ਆਹੋ, ਜਿਨ੍ਹਾਂ ਨੇ ਪੈਸੇ ਲੈਣੇ ਹੁੰਦੇ ਆ ਨਾ, ਉਹਨਾਂ ਨੂੰ ਨਹੀਂ ਐਡੀ ਛੇਤੀ ਨੀਂਦਾਂ ਆਉਂਦੀਆਂ ਹੁੰਦੀਆਂ। ਉਹ ਫੋਨਾਂ ਦੇ ਤਾਂਘ 'ਚ ਹੀ ਹੁੰਦੇ ਆ ਵੀ ਕਿਹੜੇ ਵੇਲੇ ਸਾਨੂੰ ਪੈਸਿਆਂ ਦਾ ਕੋਈ ਨਾ ਕੋਈ ਫੋਨ ਆ ਜਾਵੇ ਸਹੀ। ਤੁਸੀਂ ਫੋਨ ਲਾ ਕੇ ਤੇ ਵੇਖੋ ਇੱਕ ਵਾਰੀ।
ਵੇਖਾਂ ਫਿਰ। ਚੱਲ ਵੇਖਦਾ ਫਿਰ ਲਾ ਕੇ ਰਿਹਾ ਤੇ ਮੇਰੇ ਕੋਲ ਨਹੀਂ ਜਾਣ ਡਿਆ ਤਾਂ।
ਤੇ ਫੋਨ ਕਰੋ ਉਹਨੂੰ।
ਮੈਂ ਵੀ ਤੈਨੂੰ ਕਹੀ ਜਾਣ ਡਿਆ ਸਵੇਰੇ ਜਾਣਾ, ਸਵੇਰੇ ਜਾਣਾ।
ਉਹੋ ਹੀ ਗੱਲ ਨਾ।
ਚੱਲ ਵੇਖਣਾ ਲਾ ਕੇ ਇੱਕ ਵਾਰੀ।
ਆਹੋ।